Narendradip ਦੀ ਘਟਨਾ ਬਾਰੇ ਪਹਿਲਾਂ ਵਾਲੇ ਬੁਲਾਰਿਆਂ ਨੇ ਵੀ ਜ਼ਿਕਰ ਕੀਤਾ ਹੈ ਤੇ ਉਸ ਦਿਨ ਤੋਂ ਲੈ ਕੇ ਸਾਰੇ ਪੰਜਾਬ 'ਚ ਨਹੀਂ, ਪੂਰੇ ਮੁਲਕ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਨੰਗੇ ਚਿੱਟੇ ਰੂਪ ਦੇ ਵਿੱਚ ਦਿਨ ਦਿਹਾੜੇ ਪੁਲਿਸ ਵਾਲਿਆਂ ਨੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਨੰਗਾ ਚਿੱਟਾ ਕਤਲ ਕੀਤਾ, ਕਤਲ। ਹਲੇ ਤੱਕ ਪੁਲਿਸ ਪੂਰੀ ਕਹਾਣੀ ਨਹੀਂ ਦੱਸ ਸਕੀ, ਭਾਵੇਂ ਇਹ ਝੂਠੀ ਕਹਾਣੀ ਬਣਾਉਂਦੇ ਹੁੰਦੇ ਆ, ਪਰ ਹਲੇ ਤੱਕ ਲੋਕਾਂ ਦੇ ਸਾਹਮਣੇ ਝੂਠੀ ਕਹਾਣੀ ਵੀ ਨਹੀਂ ਬਣਾ ਸਕੇ ਇਸ ਕਾਂਡ ਦੀ। ਪਰ ਇਹਦੇ ਬਾਵਜੂਦ ਇੱਥੇ ਜੇ ਕੋਈ ਕਿਰਤੀ ਲੋਕ ਮਾੜਾ ਮੋਟਾ ਵੀ ਆਪਦਾ ਰੋਸ ਪ੍ਰਦਰਸ਼ਨ ਕਰਦੇ ਆ, ਉਦੋਂ ਇੱਥੋਂ ਦੀਆਂ ਕੋਰਟਾਂ ਵੀ ਫੰਨ ਚੱਕ ਲੈਂਦੀਆਂ, ਇੱਥੋਂ ਦੇ ਕਾਨੂੰਨ ਨੂੰ ਸਾਰਾ ਕੁਝ ਦਿਖਣ ਲੱਗ ਜਾਂਦਾ। ਤੇ ਹੁਣ ਸਾਰੇ ਕੁਝ ਦੀਆਂ ਅੱਖਾਂ ਮੀਚੀਆਂ ਹੋਈਆਂ। ਉਹਨਾਂ ਘਟਨਾ ਦੇ ਦਿਨਾਂ ਦੇ ਦੌਰਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਤਾਂ ਆਮ ਲੋਕਾਂ ਦਾ ਮੁੰਡਾ ਕੁਰਸੀ ਤੇ ਪਹੁੰਚਿਆ, ਐਡੀ ਵੱਡੀ ਘਟਨਾ ਵਾਪਰੀ ਆ ਤੇ ਜਮਾਂ ਕੰਨੀ ਤੇ ਬਹਿ ਕੇ 2 ਦਿਨ ਬਠਿੰਡੇ ਦੇ ਵਿੱਚ ਬਹਿ ਕੇ ਮੁੜ ਗਿਆ। ਪਰਿਵਾਰ ਨੂੰ ਮਿਲਣ ਤੱਕ, ਉਹਦੇ ਨਾਲ ਦੁੱਖ ਸਾਂਝਾ ਕਰਨ ਤੱਕ ਤਾਂ ਦੂਰ ਦੀ ਗੱਲ, ਇਸ ਮਸਲੇ ਤੇ ਮੁੱਖ ਮੰਤਰੀ ਸਾਹਿਬ ਦਾ ਮੂੰਹ ਨਹੀਂ ਖੁੱਲਿਆ, ਮੂੰਹ। ਸੋ ਕਿਰਤੀ ਲੋਕੋ, ਕੀ ਗੱਲਾਂ ਦਿਖਾਉਂਦੀਆਂ ਕਿ ਸਾਰੀ ਰਾਜ ਮਸ਼ੀਨਰੀ ਕਿਵੇਂ ਸਾਡੇ ਲੋਕਾਂ ਨੂੰ ਅਸਲ ਵਿੱਚ ਜੋ ਇੱਥੇ ਜੋ ਵੀ ਅਡੰਬਰ ਰਚੇ ਜਾ ਰਹੇ ਆ ਤੇ ਇਹੋ ਜਿਹੇ ਦਿਨ ਦਿਹਾੜੇ ਕਤਲ ਕਰਕੇ ਲੋਕਾਂ ਨੂੰ, ਜਿਵੇਂ ਆਪਣੇ ਪੰਜਾਬੀ ਦੇ ਵਿੱਚ ਪੁਰਾਣੀ ਕਹਾਵਤ ਸੀ, ਘਰਾਂ ਦੇ ਵਿੱਚ ਜਿਵੇਂ ਪੰਜਾਬੀ ਦੇ ਕਵੀਆਂ ਦੇ ਬਾਦਸ਼ਾਹ ਗਾਇਕ ਨੇ, ਮਾਣਕ ਨੇ ਵੀ ਇੱਕ ਆਪਣੀ ਸਤਰ 'ਚ ਲਿਖਿਆ ਹੋਇਆ ਹੈ, ਖੋਹ ਲੈਂਦੇ ਟੁੱਕ ਕਾਂ ਓਏ ਦੁਨੀਆ ਵਾਲਿਓ। ਘਰਾਂ ਚੋਂ ਸੱਚਮੁੱਚ ਹੀ ਹੱਥਾਂ ਦੇ ਵਿੱਚੋਂ ਟੁੱਕ ਖੋਹ ਲੈਂਦੇ ਸੀ ਕਾਂ ਬੱਚਿਆਂ ਦੇ, ਤੇ ਫਿਰ ਉਹ ਕਾਵਾਂ ਨੂੰ ਸਬਕ ਸਿਖਾਉਣ ਖਾਤਰ, ਆਈਂ ਖੇਤਾਂ ਦੀ ਰਾਖੀ ਕਰਨ ਖਾਤਰ, ਜਦੋਂ ਉਹ ਜਾਨਵਰ ਸਾਡੇ ਬਾਜਰੇ ਮੱਕੀਆਂ ਨੂੰ ਡੁੰਗਦੇ ਸੀ, ਉਹਨਾਂ ਨੂੰ ਸਬਕ ਸਿਖਾਉਣ ਖਾਤਰ ਕਾਂ ਮਾਰ ਕੇ ਟੰਗ ਦਿੰਦੇ ਸੀ ਵੀ ਇਹ ਕਾਂ ਨੂੰ ਦੇਖ ਕੇ ਹੋਰ ਕਾਂ ਕੋਈ ਆਵੇ ਨਾ। ਉਹ ਕੰਮ ਸਾਡੇ ਸਮੇਂ ਦੇ ਹਾਕਮ ਕਰਨ ਲੱਗੇ ਹੋਏ ਅੱਜ। ਲੜਨ ਵਾਲੇ ਲੋਕਾਂ ਨੂੰ ਆਪਦੇ ਜਿਹਨੂੰ ਇਹ ਭਰਮ ਪਾਲ ਰਹੇ ਆ।
ਕਿ ਜਿਹੜਾ ਸਾਡੇ ਸਟੇਜ ਦੇ ਖਿਲਾਫ ਬੋਲੂ, ਜਿਹੜਾ ਜ਼ਬਰ ਦੇ ਖਿਲਾਫ ਮੂੰਹ ਖੋਲੂ, ਤੇ ਸਾਡਾ Narendradip ਤਾਂ ਇਹ ਕੁਝ ਵੀ ਨਹੀਂ ਕਰਦਾ ਸੀ। ਉਹ ਤਾਂ ਆਪਦਾ ਘਰੋਂ ਆਉਂਦਾ ਸੀ, ਪੜ੍ਹਾਉਣ ਆਉਂਦਾ ਸੀ, ਪੜ੍ਹਾ ਕੇ ਘਰ ਨੂੰ ਚਲਿਆ ਜਾਂਦਾ ਸੀ। ਤੇ ਉਹ ਤਾਂ ਗਾਂਹ ਵਾਲੀ ਗੱਲ ਇਹ ਕਹਿੰਦੇ ਵੀ ਜਿਹੜਾ ਮੂੰਹ ਖੋਲੂ ਉਹਦੇ ਨਾਲ ਆਹ ਕਰਾਂਗੇ, Narendradip ਵਾਲੀ ਕਰਾਂਗੇ। ਭਾਈ ਬਖਤੌਰ ਤੇ ਇਹੀ ਵਾਪਰਿਆ ਨਾ, ਨਸ਼ਿਆਂ ਦੇ ਖਿਲਾਫ ਜੇ ਉਹ ਫੌਜੀ ਵੀਰ ਬੋਲਣ ਲੱਗਿਆ, ਉਹਦੀਆਂ ਲੱਤਾਂ ਤੋੜਤੀਆਂ ਤੇ ਉਹਦੇ ਰੋਸ ਵਜੋਂ ਉਹਦੇ ਨੌਜਵਾਨ ਨੇ ਪੋਸਟਰ ਲਾਤਾ। ਇੱਥੋਂ ਦਾ ਥਾਣੇਦਾਰ ਉਹਨੂੰ ਧਮਕੀਆਂ ਦਿੰਦਾ ਵੀ ਤੂੰ ਆਹ ਕਰਦਾ ਕੀ ਹੈ। ਭਾਵੇਂ ਠੀਕ ਹੈ, ਉਦੋਂ ਬਾਅਦ ਪ੍ਰਸ਼ਾਸਨ ਵੱਲੋਂ ਉਹ ਜਿਹੜਾ ਠੰਡਾ ਛਿੜਕਣ ਦਾ ਯਤਨ ਕਰਦੇ ਹੁੰਦੇ ਉਹ ਕੀਤਾ ਹੈ। ਪਰ ਸਾਡੇ ਵਾਸਤੇ, ਸਾਡੇ ਲੜਨ ਵਾਲੇ ਲੋਕਾਂ ਵਾਸਤੇ ਕੰਮ ਨਿਕਲਦਾ ਹੈ ਕਿ ਆਓ ਭੈਣੋ ਭਰਾਓ ਇਕੱਠੇ ਹੋ ਕੇ ਜਿੱਡੇ ਵੱਡੇ ਹਮਲੇ ਵਿੱਢੇ ਹੋਏ ਆ ਦੇਸ਼ ਦੇ ਹਾਕਮਾਂ ਨੇ, ਚਾਹੇ ਪੁਲਿਸ ਦੇ ਜ਼ਬਰ ਦਾ ਸਵਾਲ ਹੈ, ਚਾਹੇ ਜਬਰੀ ਜ਼ਮੀਨਾਂ ਖੋਹਣ ਦਾ ਸਵਾਲ ਹੈ, ਚਾਹੇ ਜਬਰੀ ਰੁਜ਼ਗਾਰ ਦੇ ਸੋਮੇ ਖੋਹੇ ਜਾ ਰਹੇ ਆ, ਇਹਨਾਂ ਸਾਰਿਆਂ ਦੇ ਖਿਲਾਫ ਡਟ ਕੇ ਇਕਮੁੱਠ ਹੋ ਕੇ ਸਾਂਝੇ ਘੋਲਾਂ ਦੀ ਲੋੜ ਹੈ। ਇਹ ਤੋਂ ਬਿਨਾਂ ਇਹਨਾਂ ਨੂੰ ਠੱਲਿਆ ਨਹੀਂ ਜਾਣਾ। ਇਹੀ ਆਪਾਂ ਨੂੰ ਦਿੱਲੀ ਦਾ ਤਜਰਬਾ ਦੱਸਦਾ ਹੈ। ਆਓ ਉਸ ਗੱਲ ਨੂੰ ਪੱਲੇ ਬੰਨ੍ਹੀਏ। ਤੁਹਾਡਾ ਸਭਨਾਂ ਦਾ ਧੰਨਵਾਦ।